ਆ ਜਾ ਮੇਰੇ ਉਰੇ ਆ ਜਾ। ਏ ਆ ਜਾ ਉਰੇ।
ਮੈਡਮ, ਕੀ ਕਹਿਣਾ ਚਾਹੋਗੇ, ਬਰਸਾਤਾਂ ਕਾਰਨ ਕਾਫੀ ਲੋਕਾਂ ਦਾ ਨੁਕਸਾਨ ਹੋਇਆ ਸੀਗਾ, ਅੱਜ ਜਿਹੜੇ ਹੈਗੇ ਉਹਨਾਂ ਨੂੰ ਰਸੋਈ ਦੇ ਇੱਕ ਚੁੱਲ੍ਹੇ ਵੰਡੇ ਜਾ ਰਹੇ ਹੈ, ਕਿਸ ਤਰ੍ਹਾਂ ਦੀ ਰਾਹਤ?
ਦੇਖੋ ਜੀ, ਮੈਂ ਅਸਲ 'ਚ ਕੋਸ਼ਿਸ਼ ਕੀਤੀ ਸੀ ਕਿ ਜਿੰਨੀ ਦੇਰ ਤੱਕ ਕੋਈ ਸਰਕਾਰੀ ਮੁਆਵਜ਼ਾ ਨਹੀਂ ਆਉਂਦਾ ਤਾਂ ਅਸੀਂ ਆਪਣੇ ਪੱਧਰ ਤੇ ਕੋਸ਼ਿਸ਼ ਕਰਕੇ ਲੋਕਾਂ ਨੂੰ ਕੁਝ ਰਾਹਤ ਦਈਏ। ਸੋ ਉਹਦੇ ਵਿੱਚ ਪਹਿਲਾਂ ਮੈਂ 10-10 ਹਜ਼ਾਰ ਉਹਨਾਂ ਲੋਕਾਂ ਨੂੰ ਵੰਡੇ ਸੀ ਜਿਹੜੇ ਬਿਲਕੁਲ ਹੀ ਤਰਪਾਲਾਂ ਥੱਲੇ ਆ ਗਏ ਸੀ। ਸੋ ਇਹ ਬੇਸਿਕਲੀ ਜਿਹੜੇ ਇਲੈਕਟ੍ਰਿਕ ਚੁੱਲ੍ਹਿਆਂ ਦਾ ਤਾਂ ਇਹ ਰੀਜ਼ਨ ਸੀਗਾ ਕਿ ਕਈ ਵਾਰੀ ਸਾਡੇ ਗਰੀਬ ਪਰਿਵਾਰਾਂ ਦੇ ਘਰੇ ਗੈਸ ਵੀ ਨਹੀਂ ਹੁੰਦੀ, ਤਾਂ ਉਹ ਉਸ ਨੂੰ ਉਸ ਆਫਤ ਦੀ ਘੜੀ 'ਚ ਯੂਜ਼ ਕਰ ਸਕਣ ਔਰ ਥੋੜਾ ਇਹਦੇ ਨਾਲ ਸਬੱਬ ਵੀ ਬਣ ਜਾਂਦਾ ਕਿ ਆਪਣੇ ਲੋਕਾਂ ਨੂੰ ਮਿਲਣ ਦਾ, ਪਰਿਵਾਰਾਂ ਨੂੰ ਮਿਲਣ ਦਾ।
ਹੁਣ ਤੱਕ ਜਿਹੜੇ ਕਿੰਨੇ ਕੁ ਵੰਡ ਚੁੱਕੇ ਹੈਗੇ ਆ ਤੇ ਕਿੰਨੇ ਕੁ ਵੰਡਣ ਦਾ ਜਿਹੜਾ ਟਾਰਗੇਟ?
ਅਸੀਂ ਗਏ ਸੀ ਪਹਿਲਾਂ ਉਧਰ ਜੋਗੀਆਂ ਵਾਲੀ ਬਸਤੀ, ਬਹੁਤ ਜ਼ਿਆਦਾ ਜਿੱਥੇ ਸਾਡੇ ਗਰੀਬ ਪਰਿਵਾਰ ਰਹਿੰਦੇ ਆ, ਸੋ ਉੱਥੇ ਵੀ 50-60 ਪਰਿਵਾਰ ਸੀਗੇ ਔਰ ਅੱਜ ਵੀ ਪਤਾ ਨਹੀਂ, ਮੈਂ ਗਿਣਤੀ ਤਾਂ ਨਹੀਂ ਕੀਤੀ ਕਿ ਚਲੋ ਜਿੰਨੀਆਂ ਆਪਣੇ ਲੋਕ ਨੇ, ਜਿੰਨੇ ਮਰਜ਼ੀ ਹੋਣ।
Malout ਹਲਕੇ ਨੂੰ ਟਾਰਗੇਟ ਲਿਆ ਕਿ ਪੂਰੇ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦੇ?
ਨਹੀਂ, ਬਿਲਕੁਲ, ਇਹ ਤਾਂ ਚਲੋ ਕੋਈ ਐਮਐਲਏ ਆਪਣੇ ਪੱਧਰ ਤੇ ਵੀ ਕੋਸ਼ਿਸ਼ ਕਰ ਸਕਦਾ ਹੈ, ਜਿੰਨਾ ਲੋਕਾਂ ਨੇ ਪਿਆਰ ਦਿੱਤਾ ਤਾਂ ਸਾਨੂੰ ਕਰਨੀਆਂ ਚਾਹੀਦੀਆਂ ਐਫਰਟਸ।
ਹੜ੍ਹਾਂ ਨੂੰ ਲੈ ਕੇ ਜਿਹੜਾ ਹੈਗਾ ਪੰਜਾਬ ਸਰਕਾਰ ਦਾ ਇੱਕ ਸੈਸ਼ਨ ਸ਼ੁਰੂ ਹੋਣ ਜਾ ਰਿਹਾ, ਸੈਸ਼ਨ ਦੇ ਵਿੱਚ ਕਿਸ ਤਰ੍ਹਾਂ ਦੇ ਰੱਖਿਆ ਜਾ ਰਿਹਾ ਹੈ ਹੜ੍ਹਾਂ ਤੋਂ?
ਆ ਦੇਖੋ ਜੀ, ਸੈਸ਼ਨ ਦੇ ਵਿੱਚ ਇਹ ਮਤਲਬ ਹੁੰਦਾ ਕਿ ਕੋਈ ਨਾ ਕੋਈ ਅਸੀਂ ਉਹੋ ਜਿਹੀ ਕੋਈ ਸਕੀਮ ਬਣਾਈਏ ਜਾਂ ਬਿੱਲ ਲੈ ਕੇ ਆਈਏ ਜਿਹਦੇ ਨਾਲ ਪੰਜਾਬ ਇੰਨੀ ਮੁਸ਼ਕਲ ਸਥਿਤੀ 'ਚ ਫਸ ਗਿਆ, ਉਹਨੂੰ ਕੋਈ ਨਾ ਕੋਈ ਰਾਹਤ ਦਿੱਤੀ ਜਾਵੇ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਆ, ਸੈਸ਼ਨ ਦੇ ਜ਼ਰੀਏ ਵੀ ਉਹ ਐਫਰਟਸ ਕਰਨਗੇ ਔਰ ਹੋ ਸਕਦਾ ਪੰਜਾਬ ਦੇ ਹੋਰ ਮੁੱਦੇ ਵੀ ਉਠਾਏ ਜਾਣ।
ਹੋਰ ਕਈ ਪਾਲਿਸੀਆਂ ਰੱਖਣ ਦੀ ਵੀ ਉਮੀਦ ਜਤਾਈ ਜਾ ਰਹੀ ਹੈਗੀ ਹੈ, ਜਿਹੜਾ ਕਿ ਵੱਖਰੀ ਮਾਨ ਸਾਹਿਬ ਨੇ ਬਿਆਨ ਵੀ ਦਿੱਤਾ ਸੀਗਾ ਵੀ ਜਿਹੜਾ ਹੜ੍ਹਾਂ ਨੂੰ ਲੈ ਕੇ ਇੱਕ ਪਾਲਿਸੀ ਵੀ ਕਾਇਮ ਕੀਤੀ ਹੈ।
ਬਿਲਕੁਲ ਜੀ, ਜਦੋਂ ਕੋਈ ਸਟੇਟ ਤੇ ਐਡੀ ਵੱਡੀ ਆਫਤ ਆਏ ਤਾਂ ਫਰਦਰ ਪ੍ਰੀਵੈਂਸ਼ਨ ਲਈ ਵੀ ਕਾਫੀ ਕੁਝ ਕਰਨਾ ਹੁੰਦਾ, ਸੋ ਸਾਰਾ ਕੁਝ ਧਿਆਨ 'ਚ ਰੱਖਿਆ ਜਾਊ।